ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੂਟ ਨੇ, ਠੀਕ ਹੈ। ਬਹੁਤ ਸੋਹਣੇ ਸੂਟ ਨੇ, 500 ਪ੍ਰਾਈਸ ਦੇ ਸੂਟ ਹੋਣਗੇ ਸਾਰੇ, ਠੀਕ ਹੈ। ਤੇ ਚਲੋ ਇਹਨਾਂ ਨੂੰ ਦੇਖਦੇ ਹਾਂ। ਦੇਖਣ ਤੋਂ ਪਹਿਲਾਂ ਦੱਸਦੇ ਹਾਂ ਤੁਹਾਨੂੰ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਂਦੇ ਨੇ। ਨਾਲ ਦੀ ਨਾਲ ਇੰਸਟਾਗ੍ਰਾਮ ਵਾਲਿਆਂ ਨੂੰ ਇੱਕ ਬਹੁਤ ਪਿਆਰਾ ਜਿਹਾ ਸੂਟ ਮਿਲੇਗਾ। ਸਾਰੇ ਜਾਣੇ ਜਾ ਕੇ ਰਵਿੰਦਰ ਕੌਰ 793 ਨੂੰ ਫੋਲੋ ਕਰੋ ਔਰ ਸੋਹਣਾ ਜਿਹਾ ਸੂਟ ਗਿਫਟ ਪਾਓ। ਜਿਸ ਦਿਨ ਵੀ ਸਾਡੇ 1000 ਫਾਲੋਅਰ ਹੋ ਗਏ, ਉਸੇ ਦਿਨ ਆਪਾਂ ਸੂਟ ਦਾ ਗਿਫਟ ਦੇ ਦਾਂਗੇ, ਚਾਹੇ 2 ਦਿਨਾਂ 'ਚ ਹੋ ਜਾਣ, ਚਾਹੇ 2 ਮਹੀਨਿਆਂ 'ਚ, ਚਾਹੇ 2 ਹਫ਼ਤੇ 'ਚ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। 500 ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ ਸੂਟਾਂ ਦਾ। ਸੂਟ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਤਕਰੀਬਨ ਸੇਲ ਵਾਲਾ ਹੀ ਸਟਾਕ ਆਪਣਾ, ਜਿਹੜਾ ਕਿ ਆਪਣਾ ਹੈ ਨਾ, ਕੋਈ 700-800 ਵਾਲੇ ਸੂਟ ਆ, ਕੋਈ ਚਲੋ 500 ਵਾਲੇ ਵੀ ਵਿੱਚ ਹੈਗੇ ਆ, ਐਵੇਂ ਨਹੀਂ ਕਹਿੰਦੀ। ਹੈਲੋ, ਠੀਕ ਹੈ, ਇਸ ਤਰ੍ਹਾਂ ਦਾ ਆਏਗਾ। ਇਹਦੇ ਉੱਪਰ ਸਾਰਾ ਸੀਕੁਐਂਸ ਦਾ ਵਰਕ ਆਏਗਾ। ਕੱਪੜਾ ਬਹੁਤ ਸੋਹਣਾ ਸ਼ਾਨਦਾਰ ਜਾਮ ਕਾਟਨ ਦਾ। ਤੇ ਇਹ ਆਊਗੀ ਕਾਟਨ ਦੀ ਬਾਟਮ, ਥੋੜ੍ਹੀ ਜ਼ਿਆਦਾ ਹੀ ਆਕੜਿਆ ਜਿਹਾ ਪਿਆ ਕੱਪੜਾ। ਹਲੋ, ਕਾਟਨ ਦੀ ਬਾਟਮ ਆਊਗੀ, ਵਾਸ਼ ਕਰੋਗੇ ਤੇ ਸੌਫਟ ਹੋ ਜਾਏਗਾ। ਨਾਲ ਆਏਗਾ ਸੈਮੀ ਦਾ ਦੁਪੱਟਾ ਲੇਸ ਵਾਲਾ, ਸੈਮੀ ਦਾ ਦੁਪੱਟਾ ਹੋਏਗਾ, ਪਿਓਰ ਸ਼ਿਫੋਨ ਦਾ ਦੁਪੱਟਾ ਨਹੀਂ ਹੋਏਗਾ, ਠੀਕ ਹੈ। ਸੈਮੀ ਦਾ ਦੁਪੱਟਾ ਆਏਗਾ ਤੇ ਪ੍ਰਾਈਸ ਲੱਗੇਗਾ ਜੀ ਓਨਲੀ ਫॉर 500 ਰੁਪਇਆ। ਨੈਕਸਟ ਆਏਗਾ ਜੀ, ਹੁਣ ਇਹ ਸੂਟ ਐਕਚੁਅਲੀ ਚ ਦੋ ਸੂਟ, ਦੋ ਚਾਰ ਸੂਟ ਇਸ ਤਰ੍ਹਾਂ ਦੇ ਹੈਗੇ ਆ, ਦੋ ਤਿੰਨ, ਜਿਹਨਾਂ ਦਾ ਪ੍ਰਾਈਸ ਹਾਂਜੀ 550 ਆ ਤੇ ਮੈਂ 500 ਕਰ ਦਿੱਤਾ। ਇਹ ਨਹੀਂ ਮੈਂ ਕਹੂੰਗੀ ਕਿ 800 ਵਾਲੇ ਆ, ਹੈ ਨਾ। ਇਹ ਆ ਗਿਆ ਕਾਟਨ ਦਾ ਸੂਟ ਆ ਗਿਆ, ਥੋੜ੍ਹੀ ਜਿਹੀ ਮਿਕਸ ਕਾਟਨ ਆ, ਬਟ ਬਹੁਤ ਸੋਹਣੀ ਕਾਟਨ ਆ। ਇਹਦੇ ਨਾਲ ਦੇ ਸੇਲ ਕੀਤੇ ਆਪਾਂ। ਡਿਜੀਟਲ ਪ੍ਰਿੰਟ ਆ, ਕਾਟਨ ਦਾ ਦੁਪੱਟਾ ਆਊਗਾ ਨਾਲ। ਇਹ ਲਓ ਜੀ, ਠੀਕ ਹੈ, ਕਾਟਨ ਦਾ ਆਊਗਾ ਨਾਲ ਦੁਪੱਟਾ ਔਰ ਪ੍ਰਾਈਸ ਲੱਗੇਗਾ ਜੀ ਸੂਟ ਦਾ 500 ਰੁਪਏ। ਸਾਰੇ ਸੂਟ 500 ਵਾਲੇ ਹੀ ਹੋਣਗੇ। ਇਹ ਸੂਟ ਦਾ ਪ੍ਰਾਈਸ ਵੀ 550 ਆ, ਆਪਾਂ ਤੁਹਾਨੂੰ 500 ਚ ਦੇਵਾਂਗੇ, ਹੈ ਨਾ। ਹੈਲੋ, ਗ੍ਰੀਨ ਕਲਰ ਆ ਗਿਆ, ਕਾਟਨ ਦਾ ਸੂਟ ਆ, ਕਾਟਨ ਦੀ ਬਾਟਮ, ਸੈਮੀ ਦੁਪੱਟਾ, ਠੀਕ ਹੈ, ਸੈਮੀ ਦਾ ਦੁਪੱਟਾ ਆਏਗਾ, ਪ੍ਰਾਈਸ ਲੱਗੇਗਾ ਓਨਲੀ 500। ਨੈਕਸਟ ਆ ਗਿਆ ਜੀ ਆਪਣੇ ਕੋਲ ਪਿਓਰ ਕਾਟਨ ਦਾ ਸੂਟ ਆ ਗਿਆ, ਤਾਂਬਾ ਕਲਰ, ਜੈਪੁਰੀ ਪ੍ਰਿੰਟ ਆ। ਹਲੋ ਜੀ, ਲਓ, ਇਹ ਪਿਓਰ ਕਾਟਨ ਦਾ ਹੈ, ਠੀਕ ਹੈ, ਇਸ ਤਰ੍ਹਾਂ ਆਏਗਾ। 650 ਦਾ ਸੂਟ ਆ। ਹੈਲੋ, ਇਹ ਆ ਗਈ ਬਾਟਮ। ਜਦੋਂ ਨੈਕਸਟ ਸੀਜ਼ਨ ਗਰਮੀ ਦਾ ਆਏਗਾ, ਇਹ ਵਾਲੇ ਸੂਟ ਆਉਣਗੇ, ਤੁਹਾਨੂੰ ਪਤਾ ਹੀ ਹੈ, ਇਸੇ ਪ੍ਰਾਈਸ 'ਚ ਹੋਣਗੇ, 650, 750, ਹਨਾ, ਜਾਂ ਮਤਲਬ 550 'ਚ ਵੀ ਹੋਣਗੇ। ਅੱਜ ਆਪਾਂ ਤੁਹਾਨੂੰ ਡਿਸਕਾਊਂਟ 'ਚ ਦੇ ਰਹੇ ਹਾਂ 500-500 'ਚ, ਠੀਕ ਹੈ। ਪਿਓਰ ਕਾਟਨ ਦਾ ਸੂਟ ਹੈ, ਜਿਹੜੀ ਕਿ ਪਿਓਰ ਕਾਟਨ ਹੁੰਦੀ ਹੈ। ਹਲੋ, ਕਾਟਨ ਦਾ ਹੀ ਦੁਪੱਟਾ ਆਏਗਾ, ਪ੍ਰਾਈਸ ਲੱਗੇਗਾ 500 ਰੁਪਏ। ਇਹ ਕਾਟਨ ਦਾ ਸੂਟ ਮੈਂ ਉਸ ਦਿਨ ਵੀ ਦਿਖਾਇਆ ਸੀਗਾ, ਇਹ ਕਿਸੇ ਨੇ ਹੋਲਡ ਰਖਵਾਇਆ ਔਰ ਰਹਿ ਗਿਆ। ਤੇ ਚਲੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਫਿਰ ਤੋਂ। ਇਹ ਮੈਰੂਨ ਕਲਰ ਦਾ ਸੂਟ ਆਏਗਾ, ਰੈੱਡ ਮੈਰੂਨ ਕਲਰ। ਇਹ ਆ ਗਿਆ ਘੇਰੇ ਦੇ ਉੱਪਰ ਬਾਰਡਰ, ਬੈਕ ਵੀ ਇਵੇਂ ਹੀ ਆਏਗਾ, ਬਾਜੂ ਦਾ ਸਾਈਡ ਤੇ ਆਏਗਾ। ਇਹਦਾ ਥੋੜਾ ਜਿਹਾ ਇਹੀ ਸੀਗਾ ਕਿ ਇਹਦੀ ਬਾਟਮ ਇੱਕ ਨੰਬਰ ਤੇਜ਼ ਆ ਥੋੜਾ ਜਿਹਾ, ਥੋੜੀ ਜਿਹੀ ਡਾਰਕ ਮਰੂਨ ਲੱਗਦੀ ਆ, ਇਹ ਥੋੜਾ ਰੈਡਿਸ਼ ਮਰੂਨ ਲੱਗਦਾ। ਬਾਕੀ ਦੁਪੱਟਾ ਪਿਓਰ ਕਾਟਨ ਦਾ ਆਏਗਾ ਨਾਲ, ਇੰਨੀ ਕੁ ਸਲਵਾਰ ਨੀਚੇ ਰਹਿਣੀ ਹੁੰਦੀ, ਚੱਲ ਜਾਂਦੀ ਹੈ। ਪਿਓਰ ਕਾਟਨ ਦਾ ਦੁਪੱਟਾ ਆਏਗਾ ਸੇਮ ਕਲਰ ਦਾ, ਇਹ ਵਾਲਾ, ਠੀਕ ਹੈ, ਜ਼ਰੀ ਬਾਰਡਰ ਵਾਲਾ। ਇਹ ਵੀ 500 ਰੁਪਏ ਚ ਮਿਲੇਗਾ। ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਦੋਨੋਂ ਹੀ ਸੂਟ ਕਿਸੇ ਨੇ ਰਖਵਾਏ ਸੀ, ਬਟ ਲਏ ਨਹੀਂ। ਚਲੋ ਕਿਸੇ ਦੀ ਮਜਬੂਰੀ ਹੋ ਸਕਦੀ ਹੈ, ਠੀਕ ਹੈ। ਇਹ ਆ ਗਿਆ ਔਰੇਂਜ ਗਾਜਰੀ ਜਿਹਾ ਕਲਰ ਆ ਗਿਆ, ਥੋੜੀ ਜਿਹੀ ਨਿਓਨ ਸ਼ੇਡ ਪੈ ਜਾਂਦੀ। ਇਹਦੇ ਨਾਲ ਵੀ ਕਾਟਨ ਦੀ ਬਾਟਮ ਆਊਗੀ, ਕਾਟਨ ਦਾ ਹੀ ਦੁਪੱਟਾ ਆਊਗਾ, ਠੀਕ ਹੈ ਜੀ। ਕਾਟਨ ਦੀ ਬਾਟਮ, ਕਾਟਨ ਦਾ ਦੁਪੱਟਾ, 500 ਰੁਪਏ ਪ੍ਰਾਈਸ ਲੱਗੇਗਾ। ਲਓ ਜੀ, ਨੈਕਸਟ ਸੂਟ ਆ ਗਿਆ ਜੀ। ਇਹ ਮਿਕਸ ਕਾਟਨ ਦਾ ਸੂਟ ਹੈ, ਹੈਵੀ ਕਾਟਨ ਆ, ਠੀਕ ਹੈ। ਮਿਕਸ ਲੱਗੇਗੀ ਤੁਹਾਨੂੰ, ਪਰ ਮਤਲਬ ਹੋਏਗੀ ਕਾਟਨ ਤੇ ਥੋੜੀ ਜਿਹੀ ਭਾਰੀ ਕਾਟਨ ਹੈ। ਜਿਸ ਤਰ੍ਹਾਂ ਜੂਨ ਜੁਲਾਈ ਚ ਨਹੀਂ ਪਏਗਾ, ਇਹਨਾਂ ਦਿਨਾਂ 'ਚ ਬੜਾ ਵਧੀਆ ਪੈ ਜਾਏਗਾ ਇਸ ਤਰ੍ਹਾਂ ਦਾ। ਇਹਦੇ ਉੱਪਰ ਸੀਕੁਐਂਸ ਦਾ ਵਰਕ ਆਊਗਾ, ਠੀਕ ਹੈ। ਨਾਲ ਇਸੇ ਤਰ੍ਹਾਂ ਦੀ ਹੀ ਬਾਟਮ ਆਊਗੀ ਲਾਈਨਿੰਗ ਵਾਲੀ ਤੇ ਕਾਟਨ ਦਾ ਦੁਪੱਟਾ ਆਊਗਾ, ਠੀਕ ਹੈ। ਪ੍ਰਾਈਸ 500 ਰੁਪਏ ਹੀ ਹੋਏਗਾ। ਲਓ ਜੀ, ਫਿਰ ਤੁਹਾਨੂੰ ਮਿਲੇਗਾ ਜੀ ਇਹ ਵਾਲਾ ਸੂਟ ਚਿਕਨ ਦੁਪੱਟੇ ਵਾਲਾ। ਇਹ ਵੀ ਸੂਟ 550 ਵਾਲਾ ਹੀ ਹੈ, ਆਪਾਂ ਤੁਹਾਨੂੰ 500 ਚ ਦਵਾਂਗੇ। ਇਹ ਲਓ, ਇਸ ਤਰ੍ਹਾਂ ਚਿਕਨ ਇਹਦੇ ਉੱਪਰ ਵਰਕ ਆਏਗਾ ਸਾਰਾ ਇਸ ਤਰ੍ਹਾਂ ਦਾ, ਘੇਰੇ ਤੇ ਵੀ ਇਸ ਤਰ੍ਹਾਂ ਦਾ ਵਰਕ ਆਏਗਾ ਔਰ ਕਾਟਨ ਦੀ ਬਾਟਮ ਆਏਗੀ, ਸੈਮੀ ਦਾ ਦੁਪੱਟਾ ਆਏਗਾ, ਡਬਲ ਡਾਈ, ਓਨਲੀ 500 ਰੁਪਏ ਪ੍ਰਾਈਸ ਹੋਏਗਾ, ਠੀਕ ਹੈ। ਇਹ ਸਾਡਾ ਹੈ ਨਾ ਇਸ ਵਾਰ ਦਾ ਹੀ, ਇਸੇ ਸੀਜ਼ਨ ਦਾ ਹੀ ਮਾਲ ਆ ਜ਼ਿਆਦਾ। ਲਓ ਜੀ, ਇਹ ਆ ਗਿਆ ਕਾਟਨ ਦਾ ਸੂਟ, ਠੀਕ ਹੈ। ਕਾਟਨ ਆਏਗੀ, ਥੋੜੀ ਜੀ ਹਲਕੀ ਜੀ ਮਿਕਸ ਹੋਏਗੀ, ਬਹੁਤ ਹਲਕਾ ਫੁਲਕਾ ਪਤਲਾ ਕੱਪੜਾ ਹੈ ਤੇ ਇਹਦੀ ਕੱਟ ਉਹੀ ਹੁੰਦੀ ਹੈ 480, ਮਤਲਬ ਪੂਰਾ 5 ਮੀਟਰ ਨਹੀਂ ਹੁੰਦਾ। ਇਹਦੇ ਨਾਲ ਤੁਹਾਨੂੰ ਮਿਲੂਗਾ ਸ਼ਿਫੋਨ ਦੁਪੱਟਾ। ਇਹ ਦਰਅਸਲ ਨਾ ਸ਼ਿਫੋਨ ਦੁਪੱਟੇ ਦਾ ਕਰਕੇ ਹੀ ਸੂਟ ਵਿਕਦੇ ਆ, ਠੀਕ ਹੈ। ਆਹ ਲਓ, ਇਹਦੇ ਨਾਲ ਸ਼ਿਫੋਨ ਦੁਪੱਟਾ ਆਏਗਾ ਇਹ ਵਾਲੇ ਸੂਟ ਨਾਲ, ਇਹ ਵੀ 500 ਰੁਪਏ ਦਾ ਲੱਗੇਗਾ, ਠੀਕ ਹੈ। ਨੈਕਸਟ ਆ ਗਿਆ ਜੀ ਆਪਣੇ ਕੋਲ, ਆਹ ਲਓ, ਇਹ ਵੀ 650 ਵਾਲਾ ਸੂਟ ਆ, ਕਾਟਨ ਦਾ ਸੂਟ ਆ, ਥੋੜੀ ਜਿਹੀ ਹੈਵੀ ਕਾਟਨ ਆ, ਕਾਫੀ ਕਲਰ ਆ, ਠੀਕ ਹੈ। ਥੋੜੀ ਜਿਹੀ ਆਪਾਂ ਮਿਕਸ ਕਹਿ ਸਕਦੇ ਹਾਂ, 20% ਮਿਕਸ ਆ। ਇਹ ਲਓ, ਹੈਵੀ ਚ ਆ ਥੋੜੀ ਜਿਹੀ। ਇਹ ਲਓ, ਇਹ ਬਾਟਮ ਆ ਗਈ ਨਾਲ ਨਾ, ਤੇ ਇਹ ਆ ਗਿਆ ਦੁਪੱਟਾ।
ਲਓ ਜੀ, ਠੀਕ ਹੈ, ਇਹ 650 ਵਾਲਾ ਸੂਟ ਆ, ਤੁਹਾਨੂੰ ਮਿਲੇਗਾ 500 ਰੁਪਏ 'ਚ। 500 ਰੁਪਏ ਦਾ ਵੀ ਕੀ, ਤੁਹਾਨੂੰ 450 'ਚ ਹੀ ਮਿਲੇਗਾ, ਕਿਉਂਕਿ 50-60 ਰੁਪਏ ਤੇ ਸ਼ਿਪਿੰਗ ਲੱਗ ਜਾਂਦੀ ਹੈ, ਹੈਨਾ? ਤੇ 450 'ਚ ਹੀ ਪਏਗਾ ਜੇ ਕਿਸੇ ਨੇ ਸ਼ਾਪ ਤੇ ਆ ਕੇ ਲੈ ਕੇ ਜਾਣਾ। ਵੈਸੇ ਵੀਡੀਓ ਪਾਉਂਦਿਆਂ ਸਾਰ ਹੀ ਸੂਟ ਨਿਕਲ ਜਾਂਦੇ ਨੇ, ਇੰਨਾ ਕੋਈ ਹੁੰਦਾ ਨਹੀਂ ਜਿਹਨੇ ਸ਼ਾਪ ਤੇ ਆਉਣਾ ਹੁੰਦਾ, ਥੋੜ੍ਹਾ ਜਿਹਾ ਕਾਲ ਕਰਕੇ ਆਇਆ ਕਰੋ, ਵੀਡੀਓ ਵਾਲਾ ਸੂਟ ਨਾਲ ਦੀ ਨਾਲ ਨਿਕਲ ਜਾਂਦੇ ਨੇ। ਲਓ ਜੀ, ਇਹ ਵੀ ਪਿਓਰ ਕਾਟਨ ਦਾ ਸੂਟ ਹੈ। ਘੇਰੇ ਦੇ ਉੱਪਰ ਇਸ ਤਰ੍ਹਾਂ ਬਾਰਡਰ ਆਏਗਾ, ਪਿਓਰ ਕਾਟਨ ਦਾ। ਜਿਹੜੀ ਪਿਓਰ ਕਾਟਨ ਆ, ਉਹਦੇ ਥੋੜ੍ਹੀ ਹੰਡਾਈ ਘੱਟ ਹੁੰਦੀ ਹੈ, ਜਿਹੜੀ ਥੋੜ੍ਹੀ ਜਿਹੀ ਮਿਕਸ ਹੁੰਦੀ ਹੈ, ਉਹ ਥੋੜ੍ਹਾ ਜ਼ਿਆਦਾ ਲੰਬਾ ਟਾਈਮ ਚੱਲ ਜਾਂਦੀ ਹੈ। ਲਓ ਜੀ, ਇਹ ਬਾਟਮ ਆਏਗੀ ਤੇ ਇਹਦੇ ਨਾਲ ਦੁਪੱਟਾ ਆਏਗਾ ਇਹ ਵਾਲਾ, ਠੀਕ ਹੈ। ਇਹ ਦੁਪੱਟਾ ਆਏਗਾ ਇਹਦੇ ਨਾਲ, ਇਹ ਵਾਲੇ ਸੂਟ ਨਾਲ। 850 ਪ੍ਰਾਈਸ ਦਾ ਸੂਟ ਹੈ, ਠੀਕ ਹੈ, 500 ਰੁਪਏ ਚ ਦੇ ਦਾਂਗੇ। ਨੈਕਸਟ ਆ ਗਿਆ ਜੀ ਇਹ ਵਾਲਾ ਸੂਟ। ਇਹ ਵੀ ਕਾਟਨ ਦਾ ਸੂਟ ਆਏਗਾ, ਥੋੜ੍ਹੀ ਜਿਹੀ ਮਿਕਸ ਕਾਟਨ ਹੋਏਗੀ, ਜਿਹੜਾ ਕੋਟਰਾਈ ਟਾਈਪ ਕੱਪੜਾ ਹੁੰਦਾ ਉਹ ਵਾਲਾ ਹੋਏਗਾ। ਇਸ ਤਰ੍ਹਾਂ ਆਂਟੀਆਂ ਵਾਲਾ ਸੂਟ ਆ, ਠੀਕ ਹੈ। ਤੇ ਕਲਰ ਬਹੁਤ ਸੋਹਣਾ ਹੈ। ਤੁਹਾਨੂੰ ਦੱਸਿਆ ਹੋਇਆ ਕਿ ਆਪਾਂ ਜਿਸ ਤਰ੍ਹਾਂ ਦਾ ਸੂਟ ਆ ਉਸੇ ਤਰ੍ਹਾਂ ਦੀ ਰੇਂਜ ਦੇ ਵਿੱਚ ਦੇ ਰਹੇ ਹਾਂ, ਜਿਹੜੇ ਸੇਲ 'ਚ ਵੀ ਕੱਢ ਰਹੇ ਹਾਂ। ਜੇ ਇਹ ਸੂਟ ਦੇ ਉੱਪਰ ਕੋਈ ਦਾਗ ਹੁੰਦੇ, ਹੋ ਸਕਦਾ ਮੈਂ 200, 300, 400 'ਚ ਕੱਢ ਦਿੰਦੀ, ਪਰ ਸੂਟ ਸੋਹਣਾ ਹੈ, ਫਰੈਸ਼ ਹੈ, ਠੀਕ ਹੈ, ਕੋਈ ਦਾਗ ਨਹੀਂ ਹੈ, ਕੋਈ ਕੁਛ ਨਹੀਂ ਹੈ, ਇਸ ਕਰਕੇ ਆਪਾਂ ਇਹਨੂੰ 500 ਦਾ ਸੇਲ ਕਰਾਂਗੇ। ਇਹਦੇ ਨਾਲ ਦੁਪੱਟਾ ਵੀ ਪਿਓਰ ਦਾ ਹੈ ਔਰ ਇਹ ਵੀ 850 ਪ੍ਰਾਈਸ ਦਾ ਸੂਟ ਹੈ, ਜਿਹੜਾ ਕਿ ਆਪਾਂ ਕਰਾਂਗੇ ਤੁਹਾਨੂੰ 850 ਤੋਂ ਵੀ ਵੱਧ ਹੀ ਹੋਏਗਾ ਮੇਬੀ, ਤੇ ਕਿਉਂਕਿ ਕਢਾਈ ਵੀ ਹੈ, ਦੁਪੱਟਾ ਵੀ ਪਿਓਰ ਆ, ਆਪਾਂ 500 ਚ ਦੇ ਦਾਂਗੇ। ਫਿਰ ਆਏਗਾ ਜੀ ਇੱਕ ਇਹ ਵੀ ਸੂਟ 850 ਦਾ ਜੀ, 850 ਦਾ ਟੈਗ ਲੱਗਿਆ ਉੱਪਰ, ਤੇ ਇਹਦੇ ਨਾਲ ਤੁਹਾਨੂੰ ਪਿਓਰ ਦੁਪੱਟਾ ਮਿਲੂਗਾ। ਇੱਕ ਕੈਮਰਿਕ ਕਾਟਨ ਦਾ ਪਿਓਰ ਦਾ ਸੂਟ ਆ, ਉੱਪਰ ਤੁਹਾਨੂੰ ਗਲੇ ਤੇ ਕਢਾਈ ਵੀ ਮਿਲੂਗੀ। ਓਨੀਅਨ ਕਲਰ ਦਾ ਸੂਟ ਆ, ਗਲੇ ਤੇ ਕਢਾਈ ਮਿਲੂਗੀ, ਘੇਰੇ ਤੇ ਕਢਾਈ ਮਿਲੂਗੀ, ਨਾਲ ਇਹ ਵਾਲੀ ਪ੍ਰਿੰਟਡ ਬਾਟਮ ਮਿਲੂਗੀ, ਨਾਲ ਆਊਗਾ ਪ੍ਰਿੰਟਡ ਦੁਪੱਟਾ ਪਿਓਰ ਦਾ, ਪਿਓਰ ਸ਼ਿਫੋਨ ਦਾ ਦੁਪੱਟਾ। ਇਹ ਮਤਲਬ ਇਹ ਜਿਹੜੇ ਸੌਦੇ ਹੁਣ ਇਹਨਾਂ ਦੇ ਵਿੱਚੋਂ ਕਿਸੇ ਨੂੰ ਇਹ ਸੂਟ ਮਿਲੇਗਾ, ਕਿਸੇ ਨੂੰ ਉਹ ਮਿਲੇਗਾ। ਜਿਨ੍ਹਾਂ ਨੂੰ ਇਹ ਮਿਲ ਗਿਆ ਉਹ ਤੇ ਗੁੱਡ ਹਨਾ, ਉਹਨਾਂ ਨੇ ਕਹਿਣਾ ਹਾਂ ਬਹੁਤ ਵਧੀਆ। ਬਾਕੀ ਥੋੜ੍ਹਾ ਬਹੁਤਾ ਉਹ ਮੈਂ ਤੁਹਾਨੂੰ ਸਾਰੀ ਗੱਲ ਕਲੀਅਰ ਹੀ ਦੱਸੀ ਹੋਈ ਹੈ ਕਿ ਕੋਈ ਸੂਟ ਐਕਚੁਅਲੀ 'ਚ ਹੈ ਹੀ 550 ਵਾਲਾ ਵਾ ਤੇ ਕੋਈ ਸੂਟ 850 ਵਾਲਾ। ਹੁਣ ਇਹ 850 ਵਾਲਾ ਸੂਟ ਆ, ਠੀਕ ਹੈ। ਸਾਰੇ ਜਾਣੇ ਇਹਦੇ ਸਕਰੀਨਸ਼ਾਟ ਨਾ ਪਾਈ ਜਾਣਾ, ਠੀਕ ਹੈ, ਫਿਰ ਮੁਸ਼ਕਲ ਹੋ ਜਾਂਦੀ ਹੈ। ਇਹ ਸੂਟ ਇਸ ਤਰ੍ਹਾਂ ਦੇ ਕੁਝ ਚੀਜ਼ਾਂ ਹੁੰਦੀਆਂ, ਹਰ ਵੀਡੀਓ 'ਚ ਕੁਝ ਇਸ ਤਰ੍ਹਾਂ ਦੇ ਸੂਟ ਹੁੰਦੇ ਜਿਨ੍ਹਾਂ ਦੀ ਕੁਆਲਿਟੀ ਥੋੜ੍ਹੀ ਬੈਟਰ ਹੁੰਦੀ ਆ, ਕੁਝ ਹੁੰਦੇ ਆ ਜਿਹੜੇ ਹਨਾ ਥੋੜ੍ਹਾ ਜਿਹਾ ਉਹਨਾਂ ਨਾਲੋਂ ਘੱਟ ਹੁੰਦੇ, ਪਰ ਉਹ ਫਿਰ ਇੱਕ ਇੱਕ ਸੂਟ ਤੇ ਹੀ ਮੈਸੇਜ ਆਈ ਜਾਂਦੇ ਸਾਰੇ, ਫਿਰ ਉਹ ਮੁਸ਼ਕਲ ਹੋ ਜਾਂਦੀ। ਲਓ ਜੀ, ਇਹ ਗ੍ਰੇ ਕਲਰ ਦਾ ਸੂਟ ਆ, ਹਲਕਾ ਜਿਹਾ ਡਸਟ ਦਾ ਦਾਗ ਆ, ਹਲਕਾ ਜਿਹਾ, ਤੁਹਾਨੂੰ ਦਿਖ ਵੀ ਨਹੀਂ ਰਿਹਾ, ਇੰਨਾ ਕੁ ਹਲਕਾ। ਔਰਗੈਂਜ਼ਾ ਦੀ ਲੈਸ ਵਾਲਾ ਸੂਟ ਆ, ਟੈਰੀਵੈਲ ਦਾ। ਔਰ ਇਹਦੇ ਉੱਪਰ ਵੀ ਤੁਹਾਨੂੰ ਔਰਗੈਂਜ਼ਾ ਦੀ ਲੈਸ ਮਿਲੂਗੀ ਦੁਪੱਟੇ ਦੇ ਉੱਪਰ ਵੀ। 5 ਮੀਟਰ ਸੂਟ ਦੀ ਕੱਟ ਆਏਗੀ, ਨਾਲ ਤੁਹਾਨੂੰ 2.5 ਮੀਟਰ ਦਾ ਦੁਪੱਟਾ ਮਿਲੇਗਾ ਖੁੱਲ੍ਹਾ ਡੁੱਲ੍ਹਾ। ਚਾਹੇ ਇਹਦੀ ਸ਼ਰਟ ਬਣਾ ਲਓ, ਜਿਵੇਂ ਵੀ ਤੁਸੀਂ ਚਾਹੇ ਇਹਨੂੰ ਯੂਜ਼ ਕਰ ਸਕਦੇ। ਟੈਰੀਵੈਲ ਦਾ ਸੂਟ, ਠੀਕ ਹੈ, ਗ੍ਰੇ, ਲਾਈਟ ਗ੍ਰੇ ਕਲਰ ਆ ਗਿਆ, 500 ਰੁਪਇਆ ਪ੍ਰਾਈਸ ਆ ਗਿਆ।
ਠੀਕ ਹੈ ਜੀ, ਇਹ ਸਾਡੇ ਅੱਜ ਦੇ ਸੂਟ ਸੀਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।